ਬਾਲਟੀ ਲਿਆਓ ਓਏ, ਉਹ ਦੂਜਾ ਪਾਣੀ ਜਿੱਥੇ ਆਈ ਜਾਂਦਾ ਨਾ, ਉਹ ਚੱਕ ਲਓ ਪੁੱਤ, ਨਾਲ ਗਲਾਸ ਲੈ।
ਪਰਮ ਸਤਿਕਾਰਯੋਗ ਸਾਰੇ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸੰਗਤ ਜੀ, ਇਸ ਸਮੇਂ ਅਸੀਂ ਆਪਣੇ ਸਰਕਾਰੀ ਹਾਈ ਸਕੂਲ ਪਿੰਡ ਧੂੜਕੋਟ ਵਿੱਚ ਹਾਂ, ਜੋ ਕਿ ਅ, ਬੂਟੇ ਲਾਉਣ ਦੀ ਮੁਹਿੰਮ, ਰੁੱਖ ਲਾਉਣ ਦੀ ਮੁਹਿੰਮ ਜੋ ਤੁਹਾਡੇ ਸਾਹਮਣੇ ਸ਼ੁਰੂ ਕੀਤੀ ਜਾ ਰਹੀ ਹੈ, ਜੋ ਸੱਤ ਸੌ ਬੂਟਾ ਇਹਨਾਂ ਦਿਨਾਂ ਵਿੱਚ ਲਾਇਆ ਜਾਊਗਾ ਅ, ਨਗਰ ਪੰਚਾਇਤ ਪਿੰਡ ਧੂੜਕੋਟ ਵੱਲੋਂ। ਤੇ ਅੱਜ ਇਸ ਦੀ ਸ਼ੁਰੂਆਤ ਹੋ ਰਹੀ ਹੈ ਸਾਡੇ ਸਕੂਲ ਦੇ ਵਿੱਚੋਂ, ਸਰਕਾਰੀ ਹਾਈ ਸਕੂਲ ਪਿੰਡ ਧੂੜਕੋਟ ਵਿੱਚੋਂ, ਤੇ ਸਾਡੇ ਸਤਿਕਾਰਯੋਗ ਟੀਚਰ ਸਾਹਿਬਾਨ, ਹੈਡਮਾਸਟਰ ਸਾਹਿਬ ਤੇ ਫੜ ਕੇ ਪਤਵੰਤੇ ਹਾਜ਼ਰ ਹੈ। ਤੇ ਅਗਲੀ ਪ੍ਰਕਿਰਿਆ ਨਾਲ ਨਾਲ ਤੁਹਾਨੂੰ ਅਸੀਂ ਦੱਸਦੇ ਹਾਂ।
ਲੈ ਇੱਥੇ ਆ ਮੇਰੇ ਕੋਲ ਇੱਧਰ ਬਾਈ, ਆ ਮਾੜਾ ਜਿਹਾ
ਬੂਟਾ ਰੱਖ ਦਿਓ।
ਮਾੜਾ ਘੇਰਾ ਕਰੋ ਐ ਮਨਦੀਪ ਐ ਨੂੰ ਹੋ ਇੱਥੇ ਬੈਠ ਵੇਖੀ, ਇਹ ਇੱਥੇ ਬੈਠ।
ਮਿੱਟੀ ਬਾਅਦ ਚ ਪਾਵਾਂਗੇ, ਕੇਰਾ ਉਧਰ ਦੇ।
ਬਾਈ ਤੁਸੀਂ ਇੱਧਰ ਆ ਜਾਓ, ਕੋਈ ਇੱਥੇ ਆ ਜਾਓ, ਇੱਥੇ ਆ ਜਾਓ, ਆ ਜਾਓ, ਇੱਧਰ ਆ ਜਾਓ। ਕੋਈ ਨਹੀਂ, ਮਿੱਟੀ ਫੇਰ ਪਾ ਦਾਂਗੇ, ਉਧਰ ਚੱਕ ਹੁੰਦੇ ਇੱਧਰ
ਇੱਕ ਮਿੰਟ ਡਾਕਟਰ ਸਾਹਿਬ।
ਲੈ ਵੀ ਚੱਕ ਉਧਰ।
ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਘਰ ਦਾ ਸਿਧਾਂਤ ਹੈ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤੀ ਮਹੱਤ। ਉਸ ਦੇ ਅਧੀਨ ਜੋ ਰੁੱਖ ਲਗਾਏ ਜਾ ਰਹੇ ਆ ਸਾਰੇ ਪੰਜਾਬ ਦੇ ਵਿੱਚ, ਪੰਜਾਬ ਸਰਕਾਰ ਦਾ ਉਪਰਾਲਾ, ਨਗਰ ਪੰਚਾਇਤ ਦਾ ਉਪਰਾਲਾ ਜੋ ਕੀਤਾ ਜਾ ਰਿਹਾ ਰਲ ਕੇ, ਤੇ ਸਭ ਨੂੰ ਸਾਨੂੰ ਕਰਨਾ ਚਾਹੀਦਾ। ਸਾਡੇ ਨਗਰ ਨੂੰ ਬੇਨਤੀ ਹੈ ਵੀ ਜਿੱਥੇ ਵੀ ਕੋਈ ਬੂਟੇ ਲੱਗਣ ਵਾਲੀ ਜਗ੍ਹਾ, ਉਹ ਪੰਚਾਇਤ ਨਾਲ ਜ਼ਰੂਰ ਸੰਪਰਕ ਕੀਤਾ ਜਾਵੇ,
ਲੈ ਤੈਨੂੰ ਮੈਂ ਦਿੰਦਾ ਯਾਰ, ਮੇਰਾ ਵਾਹਵਾ ਵਜਣ ਹੈ।
ਲਾਈਏ ਰਲ ਕੇ ਸਾਰੇ, ਜਿਹੜੇ ਆਉਣ ਵਾਲੇ ਸਮੇਂ ਵਿੱਚ ਜੋ ਧੰਨ ਗੁਰੂ ਨਾਨਕ ਦੇਵ ਮਹਾਰਾਜ ਦਾ ਸਿਧਾਂਤ ਆ, ਉਹਨੂੰ ਆਪਾਂ ਲਾਗੂ ਕਰੀਏ, ਕਿਉਂਕਿ ਜੇ ਸਾਡੀ ਹਵਾ ਸ਼ੁੱਧ ਹੋਊਗੀ, ਸਾਡਾ ਪਾਣੀ ਸ਼ੁੱਧ ਹੋਊਗਾ, ਤਾਂ ਤਾਂ ਹੀ ਸਾਨੂੰ ਵਧੀਆ ਕਰਕੇ ਤੇ ਨਾਲ ਦਿੱਤਾ ਜਿਨ੍ਹਾਂ ਨੇ ਸਹਿਯੋਗ ਕੀਤਾ। ਖਾਸ ਕਰਕੇ ਮੈਂ ਧੰਨਵਾਦ ਕਰੂੰਗਾ ਨਿਰਮਲ ਸਿੰਘ ਦਾ, ਜੋ ਬੜੇ ਵਧੀਆ ਇਨਸਾਨ ਆ,
ਪਾਣੀ ਤੁਸੀਂ ਪਾਇਓ।
ਮਾੜੀ ਲਾ ਦੇ।
ਬੜਾ ਵਧੀਆ ਉਪਰਾਲਾ ਕਰ ਰਹੇ ਆ।
ਪਾਣੀ ਇੱਧਰ ਭਾਈ ਪਾ ਦੇਣਾ।
ਧੰਨਵਾਦ ਹੈ ਇਹਨਾਂ ਦਾ, ਸਵੇਰ ਤੋਂ ਹੀ ਲੱਗੇ ਹੋਏ ਆ, ਨਿਰਮਲ ਸਿੰਘ ਖਾਸ ਕਰਕੇ, ਤੇ ਹੋਰ ਬਾਕੀ ਸਾਰੇ ਹੀ ਸੱਜਣ ਮਿੱਤਰ।
ਬਾਈ ਇੱਧਰ ਬਣਾ, ਇੱਧਰ ਕਿੱਧਰ ਲਈ ਜਾਂਦਾ?
ਉਹ
ਇੱਧਰ ਬਣਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਸਾਰੇ ਬੋਲਦੇ ਨੇ। ਹੋਰ ਪਾਣੀ ਹੈਗਾ ਬੇਟਾ? ਰੁਕ ਜਾ, ਰੁਕ ਜਾ, ਦੋ ਮਿੰਟ ਰੁਕ।
ਵਿੱਚ ਬੂਟੇ ਲਾਉਣ ਦੀ ਸ਼ੁਰੂਆਤ ਕੀਤੀ ਗਈ ਹੈ, ਜਿਹਦੇ ਵਿੱਚ ਗ੍ਰਾਮ ਪੰਚਾਇਤ ਪਿੰਡ ਧੂੜਕੋਟ ਤੇ ਪਿੰਡ ਦੇ ਮੋਹਤਬਰ ਬੰਦੇ ਇਹ ਸੱਤ ਸੌ ਬੂਟਾ ਸਾਰੇ ਪਿੰਡ ਵਿੱਚ ਲਾਇਆ ਜਾਣਾ ਹੈ, ਜਿਹੜਾ ਕਿ ਅੱਜ ਸਰਕਾਰੀ ਸਕੂਲ ਦੇ ਵਿੱਚੋਂ ਸ਼ੁਰੂ ਕੀਤਾ ਗਿਆ ਹੈ। ਤੇ ਸਰਕਾਰੀ ਸਕੂਲ ਦਾ ਸਾਰਾ ਸਟਾਫ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਬੱਚੇ ਬੂਟੇ ਲਾਉਣ ਦੀ ਸ਼ੁਰੂਆਤ ਕੀਤੀ ਗਈ ਹੈ। ਪੌਦਾ ਰੋਪਣ ਕਰ ਰਹੇ ਹਾਂ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਅੱਜ ਜਿਵੇਂ ਕਿ ਪੰਜਾਬ ਸਰਕਾਰ ਦਾ ਇੱਕ ਪੰਜਾਬ ਸਰਕਾਰ ਦਾ ਇੱਕ ਟੀਚਾ ਕਿ ਆਪਾਂ ਵੱਧ ਤੋਂ ਵੱਧ ਦਰਖਤ ਲਾਉਣੇ ਆ, ਉਸ ਹੀ ਮੁਹਿੰਮ ਨੂੰ ਅਸੀਂ ਮੁੱਖ ਰੱਖਦੇ ਹੋਏ ਅੱਜ ਸਰਕਾਰੀ ਹਾਈ ਸਕੂਲ ਦੇ ਵਿੱਚ ਫੁੱਲਦਾਰ ਬੂਟੇ ਔਰ ਛਾਂ ਵਾਲੇ ਬੂਟੇ, ਜਿਵੇਂ ਕਿ ਜਾਮਣ ਹੋ ਗਈ, ਟਾਹਲੀਆਂ ਹੋ ਗਈਆਂ ਅਤੇ ਆਪਣਾ ਤੂਤ ਦੇ ਹੋ ਗਏ, ਫੁੱਲਦਾਰ ਬੂਟੇ ਹੋ ਗਏ, ਸਾਰੇ ਪ੍ਰਕਾਰ ਦੇ ਬੂਟੇ ਲਾ ਰਹੇ ਹਾਂ।
ਉੱਚੀ ਬੋਲੋ ਗੜ ਕੇ ਮਾੜਾ ਜਿਹਾ। ਆਇਓ ਇਧਰ ਨੂੰ ਆਇਓ।
ਨਾਲ ਸਕੂਲ ਦੇ ਸਾਰਾ ਹੀ ਸਟਾਫ ਸਾਡੇ ਦੇ ਨਾਲ ਆ ਅਤੇ ਬਹੁਤ ਬਹੁਤ ਧੰਨਵਾਦ ਸਾਰੀ ਗ੍ਰਾਮ ਪੰਚਾਇਤ ਦਾ, ਸਾਰੇ ਮਿਲ ਮਿਲਾ ਕੇ ਇਹ ਉਪਰਾਲਾ ਕੀਤਾ ਅਤੇ ਬਹੁਤ ਬਹੁਤ ਧੰਨਵਾਦ।
ਅੱਜ ਪੌਦਾ ਰੋਪਣ ਦੇ ਸਬੰਧ ਦੇ ਵਿੱਚ ਸਮੂਹ ਨਗਰ ਪੰਚਾਇਤ ਧੂੜਕੋਟ ਸਾਡੇ ਸਕੂਲ ਦੇ ਵਿੱਚ ਸਰਕਾਰੀ ਹਾਈ ਸਕੂਲ ਧੂੜਕੋਟ 'ਤੇ ਪਹੁੰਚੇ ਆ ਅਤੇ ਪੌਦੇ ਲਿਆਏ ਆ ਲਗਾਉਣ ਵਾਸਤੇ। ਮੈਂ ਇਹ ਸਾਰੀ ਪੰਚਾਇਤ ਦਾ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ ਕਰਿਆ ਅਤੇ ਬਹੁਤ ਵਧੀਆ ਡੈਕੋਰੇਸ਼ਨਲ ਪਲਾਂਟ ਅਤੇ ਛਾਂਦਾਰ ਪੌਦੇ ਲਿਆਂਦੇ ਆ, ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਕੂਲ ਦੀ ਸਜਾਵਟ ਦੇ ਵਿੱਚ ਵੀ ਵਾਧਾ ਕਰਨਗੇ ਅਤੇ ਨਾਲੋਂ ਨਾਲ ਛਾਂ ਵੀ ਦੇਣਗੇ। ਕੁਝ ਫਲਦਾਰ ਪੌਦੇ ਵੀ ਲਿਆਂਦੇ ਆ। ਸਕੂਲ ਦੇ ਚੇਅਰਮੈਨ ਸਾਹਿਬ, ਉਪ ਚੇਅਰਮੈਨ ਸਾਹਿਬ ਪਹੁੰਚੇ ਹੋਏ ਆ ਅਤੇ ਸਾਰੀ ਹੀ ਪੰਚਾਇਤ ਦਾ ਅਤੇ ਸਕੂਲ ਮੈਨੇਜਮੈਂਟ ਕਮੇਟੀ ਦਾ ਅਸੀਂ ਸਾਰਾ ਸਟਾਫ ਜਿਹੜੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਇਸੇ ਤਰੀਕੇ ਨਾਲ ਹੀ ਜਿਹੜਾ ਵੀ ਇਹ ਸਾਰੇ ਹੋਰ ਵੀ ਸਰਕਾਰੀ ਸੰਸਥਾਵਾਂ ਦੇ ਵਿੱਚ ਅਤੇ ਸਾਂਝੀਆਂ ਥਾਵਾਂ 'ਤੇ ਪੰਚਾਇਤ ਵੱਲੋਂ ਪੌਦੇ ਲਗਾਏ ਜਾ ਰਹੇ ਆ ਅਤੇ ਸਾਰੀ ਹੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ।
ਦੱਸਾਂ ਦੋ ਮੈਂ ਲਾਉਣਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਰਕਾਰ ਦੇ ਹਦਾਇਤਾਂ ਮੁਤਾਬਕ ਔਰ ਜੋ ਕਿ ਸਾਡੇ ਵਾਤਾਵਰਨ ਨੂੰ ਸਵੱਛ ਰੱਖਣ ਵਾਸਤੇ ਸਰਕਾਰ ਨੇ ਮੁਹਿੰਮ ਚਲਾਈ ਹੈ, ਉਸ ਦੇ ਤਹਿਤ ਸਾਡੇ ਨਗਰ ਪੰਚਾਇਤ ਦੀ, ਜਿਹਦੇ ਵਿੱਚ ਮੈਂਬਰ ਡਾਕਟਰ ਅੰਮ੍ਰਿਤਪਾਲ ਜੀ, ਸਾਬਕਾ ਮੈਂਬਰ, ਮੌਜੂਦਾ ਮੈਂਬਰ ਸਾਹਿਬਾਨ ਗੁਰਪ੍ਰੀਤ ਜੀ, ਨਿਰਮਲ ਜੀ, ਮਨਦੀਪ ਜੀ ਔਰ ਸਾਡੇ ਸਕੂਲ ਦੇ ਜਿਹੜੇ ਹੈਡ ਟੀਚਰ ਸਾਹਿਬਾਨ ਨੇ, ਉਹਨਾਂ ਦੇ ਨਾਲ ਸ਼੍ਰੀ ਰਛਪਾਲ ਜੀ, ਗੁਰ- ਗੁਰ- ਗੁਰਜੀਤ ਜੀ, ਚੇਅਰਮੈਨ ਚੇਅਰਮੈਨ ਸਾਹਿਬ, ਸਾਰਿਆਂ ਨੇ ਰਲ ਕੇ ਸਕੂਲ ਦੇ ਵਿੱਚ ਜੋ ਇਹ ਮੁਹਿੰਮ ਹੈ ਉਸ ਨੂੰ ਚ- ਚਾਲੂ ਕੀਤਾ ਹੈ। ਤਾਂ ਬਹੁਤ ਵਧੀਆ ਉਪਰਾਲਾ ਹੈ। ਪਿਛਲੇ ਸਮਿਆਂ ਦੇ ਵਿੱਚ ਜਦੋਂ ਕਰੋਨਾ ਆਈ ਸੀ ਤਾਂ ਉਦੋਂ ਪਤਾ ਲੱਗਿਆ ਸੀਗਾ ਕਿ ਦਰਖਤ ਦੀ ਕੀ ਮਹੱਮਤ ਮਹੱਤਤਾ ਹੈ।
ਆਕਸੀਜਨ ਦੀ ਕੀ ਮਹੱਤਤਾ ਹੈ ਤੇ ਜੇਕਰ ਅਸੀਂ ਵੱਧ ਤੋਂ ਵੱਧ ਦਰਖਤ ਲਗਾਵਾਂਗੇ ਤਾਂ ਸਾਨੂੰ ਸਵੱਛ ਵਾਤਾਵਰਨ ਮਿਲੇਗਾ। ਸਕੂਲਾਂ ਦੇ ਵਿੱਚ ਸਾਂਝੀਆਂ ਥਾਵਾਂ ਤੇ ਲਾਉਣੇ ਚਾਹੀਦੇ ਆ, ਆਪਾਂ ਨੂੰ ਪਿੰਡਾਂ ਦੇ ਵਿੱਚ ਵੀ ਲਾਉਣੇ ਚਾਹੀਦੇ ਆ, ਆਪਣੇ ਖੇਤਾਂ ਦੇ ਵਿੱਚ ਵੀ ਲਾਉਣੇ ਚਾਹੀਦੇ ਆ, ਜਿਹਦੇ ਨਾਲ ਕਿ ਆਕਸੀਜਨ ਦੀ ਕਈ ਕੰਮ ਆਉਂਦਾ ਹੈ। ਇਸ ਕਰਕੇ ਅੱਜ ਜਿਹੜੀ ਇਹ ਮੁਹਿੰਮ ਸ਼ੁਰੂ ਕੀਤੀ ਹੈ ਸਾਰੀ ਪੰਚਾਇਤ ਨੇ, ਡਾਕਟਰ ਰਜੋਤ ਸਿੰਘ ਜੀ, ਬਾਈ ਆਪਣੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਵੱਡੇ ਦਰਖਤ ਹੋ ਕੇ ਸਾਰਿਆਂ ਨੂੰ ਫਾਇਦਾ ਦਿੰਦੇ ਰਹਿਣ। ਬੋਲਦਿਆਂ ਚੱਲਦਿਆਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ।